ਇੱਕ ਡਰਾਮੇ ਬਾਦ ਕੰਗੜਾ ਰੌਤ ਜਿਹੜੀ ਸ਼ੁਰੂ ਤੋਂ ਲੈ ਕੇ ਕਿਸਾਨ ਅੰਦੋਲਨ ਦੇ ਜਿਹੜੀਆਂ ਸਾਡੀਆਂ ਮਤਾਵਾਂ ਦੇ ਪੈਣਾ ਇਹਨਾਂ ਨੂੰ ਪਹਾੜੇ ਤੇ ਜਾਣਾ ਕਹਿਣਾ ਜੇਕਰ ਸਾਡੀ ਭੈਣ ਕੁਲਵਿੰਦਰ ਕੌਰ ਦੀ ਡਿਊਟੀ ਦੇ ਦੌਰਾਨ ਉਹਦੀ ਗੱਲ ਨੂੰ ਮੰਨਿਆ ਨਹੀਂ ਗਿਆ ਤੇ ਮੈਂ ਸਮਝਾਂਗਾ ਵੀ ਇੱਕ ਐਮਪੀ ਬਣ ਕੇ ਕੰਗੜਾ ਰੌਤ ਅਜੇ ਵੀ ਉਹਨੂੰ ਦੇਸ਼ ਦੇ ਸੰਵਿਧਾਨ ਬਾਰੇ ਜਾਂ ਦੇਸ਼ ਦੀ ਜਿਹੜੀ ਰੱਖਿਆ ਬਾਰੇ ਪਤਾ ਨਹੀਂ ਹੈਗਾ ਹਾਂਜੀ ਪ੍ਰਧਾਨ ਜੀ ਤੁਹਾਡਾ ਅੱਜ ਜਿਹੜਾ ਰੰਗਣਾ ਰਨੋਤ ਨੇ ਜੋ ਘਟਨਾ ਵਾਪਰੀ ਆ ਚੰਡੀਗੜ੍ਹ 에어ਪੋਰਟ ਤੇ ਉਸ ਤੇ ਕੀ ਥੀ ਵਿਊ ਹੈ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਬਤੇ 10 ਬਲਵੰਸ ਸਿੰਘ ਬਹਿਰਾਮ ਕੇ ਸੂਬਾ ਪ੍ਰਧਾਨ ਬੀਕੇ ਜੂ ਬਹਿਰਾਮ ਕੇ ਕਿਸਾਨਪੁਰ ਨੂੰ ਚਾਹਦੂ ਅੱਜ ਅਸੀਂ ਪਹੁੰਚੇ ਹੋਇਆ ਭੈਣ ਕੁਲਵਿੰਦਰ ਕੌਰ ਦੇ ਘਰੇ ਜਿੱਥੇ ਭੈਣ ਨੇ ਲੋਰੀਆਂ ਰਿਆਂ ਪਿੰਡ ਮਹੀਵਾਲ ਔਰ ਉਹਨਾਂ ਦੇ ਬ੍ਰਦਰ ਉਹਨਾਂ ਦੇ ਪਿਤਾ ਜੀ ਮਾਤਾ ਜੀ ਹੋਰੀ ਸਾਰਿਆਂ ਕੋਲ ਕਿਉਂਕਿ ਕੱਲ ਜਿਹੜੀ ਘਟਨਾ ਵਾਪਰੀ ਹੈਗੀ ਆ ਚੰਡੀਗੜ੍ਹ 에어ਪੋਰਟ ਦੇ ਉੱਪਰ ਇੱਕ ਡਰਾਮੇਬਾਜ਼ ਕੰਗਣਾ ਰਣੌਤ ਜਿਹੜੀ ਸ਼ੁਰੂ ਤੋਂ ਲੈ ਕੇ ਕਿਸਾਨ ਅੰਦੋਲਨ ਦੇ ਜਿਹੜੀਆਂ ਸਾਡੀਆਂ ਮਤਾਵਾਂ ਦੇ ਪੈਣਾ ਇਹਨਾਂ ਨੂੰ ਭਾੜੇ ਤੇ ਜਾਣਾ ਕਹਿਣਾ 100-100 ਰੁਪਏ ਦੇ ਉੱਥੇ ਜਾ ਕੇ ਭਾੜੇ ਕਰਾਏ ਤੇ ਜਾ ਕੇ ਬੰਦੀਆਂ ਨੇ ਇਹ ਗੱਲ ਕਹਿਣੀ ਔਰ ਕੱਲ ਜਦੋਂ 에어ਪੋਰਟ ਤੋਂ ਟਰੈਵਲ ਕਰ ਰਹੀ ਸੀ ਤੇ ਉਸ ਸਮੇਂ ਦੇ ਉੱਪਰ ਭੈਣ ਕੁਲਵਿੰਦਰਪੁਰ ਆਈਐਸਐਫ ਦੇ ਵਿੱਚ ਡਿਊਟੀ ਕਰਦਿਆਂ ਹੋਇਆਂ ਜੋ ਵੀ ਦਰਾਂ ਨੂੰ ਕਿਹਾ ਵੀ ਤੁਸੀਂ ਆਪਣਾ ਪਰਸ ਤੇ ਮੋਬਾਈਲ ਜਿਹੜਾ ਹੈ ਇਹ ਇਸ ਟ੍ਰੇ ਵਿੱਚ ਰੱਖ ਦਿਓ ਤੇ ਇਹ ਅਸੀਂ ਚੱਕਰਨਾ ਸਕੈਨ ਕਰਨਾ ਹੈਗਾ ਉਸ ਸਮੇਂ ਤੋਂ ਉੱਪਰ ਜਿਹੜੀ ਉਹਨਾਂ ਦੇ ਨਾਲ ਤਲਖੀ ਬਾਜੀ ਹੋਈ ਆ ਉਹਦੇ ਮੁਤਾਬਕ ਜੇਕਰ ਸਾਡੀ ਭੈਣ ਕੁਲਵਿੰਦਰ ਕੌਰ ਦੀ ਡਿਊਟੀ ਦੇ ਦੌਰਾਨ ਉਹਦੀ ਗੱਲ ਨੂੰ ਮੰਨਿਆ ਨਹੀਂ ਗਿਆ ਤੇ ਮੈਂ ਸਮਝਾਂਗਾ ਵੀ ਇੱਕ ਐਮਪੀ ਬਣ ਕੇ ਤਖੜਾ ਲੋਧ ਅਜੇ ਵੀ ਉਹਨੂੰ ਦੇਸ਼ ਦੀ ਸੁਵਿਧਾਨ ਬਾਰੇ ਜਾਂ ਦੇਸ਼ ਦੀ ਜਿਹੜੀ ਰੱਖਿਆ ਬਾਰੇ ਪਤਾ ਨਹੀਂ ਹੈਗਾ ਪਹਿਲਾਂ ਉਹ ਇੱਕ ਬਣਤਰੀ ਸੀ ਹੁਣ ਉਹ ਇੱਕ ਐਮਪੀ ਬਣੀ ਆ ਹਿਮਾਚਲ ਦੀ ਮੰਡੀ ਵਿੱਚੋਂ ਲੋਕਾਂ ਉਹਨਾਂ ਨੂੰ ਜਤਾਇਆ ਹੈਗਾ ਪਰ ਇਦਾਂ ਦਾ ਜਿਹੜਾ ਰਵਈਆ ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਔਰ ਭੈਣ ਕੁਲਵਿੰਦਰ ਕੌਰ ਦਾ ਜਿਹੜਾ ਉਹਨੇ ਇਹ ਕੰਮ ਕੀਤਾ ਹੈਗਾ ਮਾਨ ਦੇ ਨਾਲ ਪੂਰੇ ਦੇਸ਼ ਦੇ ਲੋਕਾਂ ਦਾ ਔਰ ਪੂਰੇ ਦੇਸ਼ ਦੇ ਵਸਨੀਕਾਂ ਦਾ ਜਿਹੜਾ ਸਿਰ ਉੱਚਾ ਹੋਇਆ ਹੈਗਾ ਔਰ ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਨੇ ਆ ਵੀ ਉਸ ਭੈਣ ਦੇ ਉੱਪਰ ਜਿਹੜੀ ਐਫਆਈਆਰ ਦਰਜ ਕੀਤੀ ਗਈ ਹੈ ਨੌਕਰੀ ਤੋਂ ਕੱਢ ਦਿੱਤਾ ਗਿਆ ਦੁਬਾਰਾ ਨੌਕਰੀ ਤੇ ਵੀ ਬਹਾਲ ਕੀਤਾ ਜਾਵੇ ਔਰ ਪਰਚਾ ਉਹਦਾ ਰੱਦ ਕੀਤਾ ਜਾਵੇ ਤੇ ਉਸ ਤੋਂ ਇਲਾਵਾ ਅਸੀਂ ਮੰਗ ਕਰਾਂਗੇ ਜਿਹੜੇ ਸਾਡੇ ਕਿਸਾਨ ਮਜ਼ਦੂਰ ਮੋਰਚੇ ਦੇ ਆਪੂ ਸਮਾਨ ਨੇ ਐਸਕਮ ਨਾਨ ਪੋਲੀਟਿਕਲ ਦੇ ਆਪੂ ਨੇ ਦੋਨਾਂ ਫਾਰਮਾਂ ਵੱਲੋਂ ਜੇਕਰ ਸਰਕਾਰ ਨੇ ਇਹ ਜਲਦੀ ਕੰਮ ਨਾ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਐਕਸ਼ਨ ਦੇਵਾਂਗਾ ਜਿੰਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਹਾਂਜੀ ਪ੍ਰਧਾਨ ਜੀ ਤੁਹਾਡਾ ਅੱਜ ਜਿਹੜਾ ਰੰਗਨਾ ਰਣੋਤ ਨੇ ਜੋ ਘਟਨਾ ਵਾਪਰੀ ਆ ਚੰਡੀਗੜ੍ਹ 에어ਪੋਰਟ ਤੇ ਉਸ ਤੇ ਕੀ ਵੀਊ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ 10 ਬਲਵੰਸਿੰਗ ਬਹਿਰਾਮ ਕੇ ਸੂਬਾ ਪ੍ਰਧਾਨ ਬੀਕੂ ਬਹਿਰਾਮ ਕੇ ਕਿਸਾਨਪੁਰ ਨੋਚਾਗੂ ਅੱਜ ਅਸੀਂ ਪਹੁੰਚੇ ਹੋਇਆ ਭੈਣ ਕੁਲਵਿੰਦਰ ਕੌਰ ਦੇ ਘਰੇ ਜਿੱਥੇ ਭੈਣ ਨੇ ਲੋਰੀਆਂ ਲਿਆਂ ਪਿੰਡ ਮਹੀਵਾਲ ਔਰ ਉਹਨਾਂ ਦੇ ਬ੍ਰਦਰ ਉਹਨਾਂ ਦੇ ਪਿਤਾ ਜੀ ਮਾਤਾ ਜੀ ਹੁਰੀ ਸਾਰਿਆਂ ਕੋਲ ਕਿਉਂਕਿ ਕੱਲ ਜਿਹੜੀ ਘਟਨਾ ਵਾਪਰੀ ਹੈਗੀ ਆ ਚੰਡੀਗੜ੍ਹ 에어ਪੋਰਟ ਦੇ ਉੱਪਰ ਇੱਕ ਡਰਾਮੇਬਾਦ ਕੰਗੜਾ ਰਣੌਤ ਜਿਹੜੀ ਸ਼ੁਰੂ ਤੋਂ ਲੈ ਕੇ ਕਿਸਾਨ ਅੰਦੋਲਨ ਦੇ ਜਿਹੜੀਆਂ ਸਾਡੀਆਂ ਮਤਾਵਾਂ ਦੇ ਪੈਣਾ ਇਹਨਾਂ ਨੂੰ ਭਾੜੇ ਤੇ ਜਾਣਾ ਕਹਿਣਾ 100-100 ਰੁਪਏ ਦੇ ਉੱਥੇ ਜਾ ਕੇ ਭਾੜੇ ਕਰਾਇਦੇ ਜਾ ਕੇ ਵੇਂਦੀਆਂ ਨੇ ਇਹ ਗੱਲ ਕਹਿਣੀ ਔਰ ਕੱਲ ਜਦੋਂ 에어ਪੋਰਟ ਤੋਂ ਟ੍ਰੈਵਲ ਕਰ ਰਹੀ ਸੀ ਤੇ ਉਸ ਸਮੇਂ ਦੇ ਉੱਪਰ ਭੈਣ ਕੁਮਿੰਦਰ ਕੌਰ ਆਈਐਸਐਫ ਦੇ ਵਿੱਚ ਡਿਊਟੀ ਕਰਦਿਆਂ ਹੋਇਆਂ ਜੋਦੀਦਾਨ ਨੂੰ ਕਿਹਾ ਵੀ ਤੁਸੀਂ ਆਪਣਾ ਪਰਸ ਤੇ ਮੋਬਾਈਲ ਜਿਹੜਾ ਹੈ ਇਹ ਇਸ ਟ੍ਰੇ ਵਿੱਚ ਰੱਖ ਦਿਓ ਤੇ ਇਹ ਸੀ ਚੱਕਰ ਨਾਲ ਸਕੈਨ ਕਰਨਾ ਹੈਗਾ ਉਸ ਸਮੇਂ ਤੋਂ ਉੱਪਰ ਜਿਹੜੀ ਉਹਨਾਂ ਦੇ ਨਾਲ ਤਲਖੀ ਬਾਜੀ ਹੋਈ ਆ ਉਹਦੇ ਮੁਤਾਬਕ ਜੇਕਰ ਸਾਡੀ ਭੈਣ ਕੁਲਵਿੰਦਰ ਕੌਰ ਦੀ ਡਿਊਟੀ ਦੇ ਦੌਰਾਨ ਉਹਦੀ ਗੱਲ ਨੂੰ ਮੰਨਿਆ ਨਹੀਂ ਗਿਆ ਤੇ ਮੈਂ ਸਮਝਾਂਗਾ ਵੀ ਇੱਕ ਐਮਪੀ ਬਣ ਕੇ ਤਖੜਾ ਲੋਧ ਅਜੇ ਵੀ ਉਹਨੂੰ ਦੇਸ਼ ਦੀ ਸੁਵਿਧਾਨ ਬਾਰੇ ਜਾਂ ਦੇਸ਼ ਦੀ ਜਿਹੜੀ ਰੱਖਿਆ ਬਾਰੇ ਪਤਾ ਨਹੀਂ ਹੈਗਾ ਪਹਿਲਾਂ ਉਹ ਇੱਕ ਬਣਦੀ ਸੀ ਹੁਣ ਉਹ ਇੱਕ ਐਮਪੀ ਬਣੀਆ ਹਿਮਾਚਲ ਦੀ ਮੰਡੀ ਵਿੱਚੋਂ ਲੋਕਾਂ ਉਹਨਾਂ ਨੂੰ ਜਤਾਇਆ ਹੈਗਾ ਪਰ ਇਦਾਂ ਦਾ ਜਿਹੜਾ ਰਵਈਆ ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਔਰ ਭੈਣ ਕੁਲਵਿੰਦਰ ਔਰ ਦਾ ਜਿਹੜਾ ਉਹਨੇ ਇਹ ਕੰਮ ਕੀਤਾ ਹੈਗਾ ਮਾਨ ਦੇ ਨਾਲ ਪੂਰੇ ਦੇਸ਼ ਦੇ ਲੋਕਾਂ ਦਾ ਔਰ ਪੂਰੇ ਦੇਸ਼ ਦੇ ਵਸਨੀਕਾਂ ਦਾ ਜਿਹੜਾ ਸਿਰ ਉੱਚਾ ਹੋਇਆ ਹੈਗਾ ਔਰ ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਨੇ ਆਂ ਵੀ ਉਸ ਭੈਣ ਦੇ ਉੱਪਰ ਜਿਹੜੀ ਐਫਆਈਆਰ ਦਰਜ ਕੀਤੀ ਗਈ ਉਹ ਨੌਕਰੀ ਤੋਂ ਕੱਢ ਦਿੱਤਾ ਗਿਆ ਦੁਬਾਰਾ ਨੌਕਰੀ ਤੇ ਵੀ ਬਹਾਲ ਕੀਤਾ ਜਾਵੇ ਔਰ ਪਰਚਾ ਉਹਦਾ ਰੱਦ ਕੀਤਾ ਜਾਵੇ ਤੇ ਉਸ ਤੋਂ ਇਲਾਵਾ ਅਸੀਂ ਮੰਗ ਕਰਾਂਗੇ ਜਿਹੜੇ ਸਾਡੇ ਕਿਸਾਨ ਮਜ਼ਦੂਰ ਮੋਰਚੇ ਦੇ ਆਪੂ ਸਮਾਨ ਨੇ ਐਸਕੇਮ ਨਾਨ ਪੋਲਿਟਿਕਲ ਦੇ ਆਪੂਲੇ ਦੋਨਾਂ ਫਾਰਮਾਂ ਵੱਲੋਂ ਜੇਕਰ ਸਰਕਾਰ ਨੇ ਇਹ ਜਲਦੀ ਕੰਮ ਨਾ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਐਕਸ਼ਨ ਦੇਵਾਂਗਾ ਜਿੰਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ